ਬਹੁਤ ਸਾਰਾ ਪਿਆਰ ਦਿੱਤਾ 2022 ਚ ਵੀ ਪਰ ਕੋਈ ਬੰਦਾ ਹੁਣ ਕਿਵੇਂ ਕਿਸੇ ਦਾ ਦਿਲ ਪਰਖੇ ਉਹਨੂੰ ਲਾਲਚ ਜਾਗ ਪਿਆ ਉਹ ਇੱਧਰ ਉੱਧਰ ਚਲਾ ਗਿਆ ਪਰ ਪ੍ਰਮਾਤਮਾ ਕਹਿੰਦਾ ਕਿ ਕੋਈ ਗੱਲ ਨਹੀਂ ਫਿਰ ਤੂੰ ਜਾਣਦਾ ਕਿਤੇ ਹੋਰ ਵੀ ਨਹੀਂ ਤਾਂ ਉਹਦੀ ਉਹਨੇ ਅਸਤੀਫਾ ਦਿੱਤਾ ਇਹ ਬੋਟਾ ਪਾਉਣ ਦੀ ਲੋੜ ਕੀ ਸੀ ਜੇ ਉਹ ਇਮਾਨਦਾਰ ਹੁੰਦਾ ਲੋਕਾਂ ਲਈ ਆ ਬੋਟਾ ਦਵਾਰੇ ਪਾਉਣ ਦੀ ਲੋੜ ਕੀ ਸੀ ਕੀ ਲੋੜ ਸੀ ਜੇ ਬੰਦਾ ਐਮਐਲਏ ਬਣ ਗਿਆ ਹੁਣ ਵੀ ਐਮਐਲਏ ਬਣਨ ਵਾਸਤੇ ਖੜਾ ਹੈ ਫੇਰ ਕੀ ਫਰਕ ਪੈ ਜੂਗਾ ਇਹਦਾ ਮਤਲਬ ਇਧਰੋਂ ਪੈਸੇ ਨਹੀਂ ਬਣਦੇ ਸੀ ਉਧਰੋਂ ਬਣਾਉਣੇ ਚਾਹੁੰਦਾ ਹੁਣ ਵੀ ਤਾਂ ਐਮਐਲਏ ਖੜਾ ਹੈ ਹੁਣ ਕਹਿੰਦਾ ਮੈਨੂੰ ਇਧਰਲੇ ਪਾਸਿਓਂ ਵੋਟਾਂ ਪਾਓ ਕਿਉਂ ਪਾਈਏ ਕਦੇ ਮਰ ਜਾ ਚਿੜੀਏ ਕਦੇ ਜোঁਜਾ ਚਿੜੀਏ ਇਹ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝਿਆ ਇਹਨਾਂ ਨੇ ਕਦੇ ਇਧਰ ਨੂੰ ਹੱਕ ਲוק ਦੇ ਇਧਰ ਨੂੰ ਹੱਕ ਲੋ ਹੱਦਾ ਯਾਰ ऐसे कम बस्ती ऐसी आए कि यार इन्हानू बाहर काढो फिर ਸਾਡੇ ਚ ਵੀ ਆ ਗਏ ਸੀ ਇਹਨਾਂ ਨੂੰ ਬਾਹਰ ਕੱਢੋ ਯਾਰ ਸਰਦਾਰ ਭਗਤ ਸਿੰਘ ਮਾਨ ਜਿੰਦਾਬਾਦ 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 ਜਦੋਂ ਕੋਈ ਆਉਨਾ ਵਾਦਾ ਹੋਵੇ ਜ ਮੈਨੂੰ ਇਹ ਦੱਸ ਦੋ ਅੱਜ ਹੁਣ ਮੇਰਾ ਐਮਐਲਏ ਖੜਾ ਹੁਣ ਮੈਂ ਉਧਰੋਂ ਖੜਾ ਜੀ ਕਿਉਂ ਬਈ ਹੁਣ ਮੈਨੂੰ ਉਧਰੋਂ ਵੋਟਾਂ ਪੋ ਕਿਉਂ ਬਈ ਜਦੋਂ ਤੂੰ ਇਧਰੋਂ ਬਣਤਾ ਗਿਆ ਸੀਗਾ ਫਿਰ ਜੇ ਸੇਵਾ ਹੀ ਕਰਨੀ ਸੀ ਤਾਂ ਇਧਰੋਂ ਕਰ ਲੈਂਦਾ ਉਧਰੋਂ ਦੂਜੀ ਸੇਵਾ ਨਹੀਂ ਹੁੰਦੀ ਨਾ ਆ ਪੰਗਰ ਸੋ ਇਹਨਾਂ ਨੂੰ ਵੇਲੇ ਕਰੋ ਇਹ ਦੋ ਨੇ ਸ਼ਾਨ ਮਾਨ ਬਿਨਾ ਦੀ ਸ਼ਾਨ ਇਹ ਦੋ ਨੇ ਰਿੰਕੂ ਐ ਸ਼ੀਤਲ ਦੋਨਾਂ ਦੀ ਆਪਸ ਆਏ ਸੀ ਠੀਕ ਹੈ ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾऊं ਅਸੀਂ ਕਹਿੰਦੇ ਨਕਲੀ ਤਾਂ ਨਹੀਂ ਹੈਗੀ ਖਾਲਾ ਕਾਹ ਪੁੱਛੋ ਇਹਨੂੰ ਆ ਮੀਡੀਆ ਨੂੰ ਕਾਹ ਕਾ ਕਹਾਣੀ ਸੀ ਜਿੱਦੇ ਟਿਕਟ ਅਨਾਉਂਸ ਕਰਨ ਆਏ ਸੀ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾਉ ਜੇ ਰਿੰਕੂ ਨੂੰ ਟਿਕਟ ਦੇਂਦੀ ਅਸੀਂ ਕਾ ਪਾਰਟੀ ਦਾ ਡਿਸੀਜਨ ਹੈ ਤੂੰ ਖਾ ਲੈ ਤੂੰ ਤਾਂ ਐਮਐਲਏ ਤੈਨੂੰ ਕੀ ਲੈਣਾ ਤੇ ਜਦੋਂ ਰਿੰਕੂ ਨੇ ਹੁਣ ਰਿੰਕੂ ਨਾ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ ਮੈਥੋਂ ਬਾਲੇ ਪੇਟ ਨਾ ਖਲਾ ਉਧਰ ਚੱਲ ਗਈ ਸਾਰਾ ਕੁਝ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ ਮੈਂ ਰਿੰਕੂ ਨੂੰ ਕਹਿੰਦਾ ਇਹਨੂੰ ਕਹਿੰਦਾ ਓਏ ਸ਼ੀਤ ਓਏ ਓਏ ਸੁਧਰ ਜਾ ਓਏ ਤੇਰੀਆਂ ਸ਼ਿਕਾਇਤਾਂ ਆਈ ਜਾਂਦੀਆਂ ਓਏ ਸੁਧਰ ਜਾ ਓਏ ਨਾ ਕਰ ਕਹਿੰਦਾ ਤੁਹਾਨੂੰ ਤਾਂ ਪਤਾ ਹੀ ਨਹੀਂ ਰਾਜਨੀਤੀ ਦਾ ਮੈਂ ਕਹਿੰਦਾ ਚੱਲ ਫਿਰ ਤੂੰ ਕਰ ਲੈ ਜਿਹੜੀ ਕਰਨੀ ਹੈ ਜੇ ਮੈਂ ਮੈਨੂੰ ਇੱਥੇ ਵੋਟਾਂ 'ਚ ਹਾਰਨ ਦਾ ਡਰ ਹੁੰਦਾ ਮੈਂ ਤਾਂ ਅਸਤੀਫਾ ਸੈਪਟ ਕਿਉਂ ਕਰ ਦਿੰਦੀ ਬੰਦਸ ਇਦਾਂ ਅਸਤੀਫਾ ਦੇ ਕੇ ਵੀ ਮੁੱਕਰ ਗਿਆ ਸੀ ਕਹਿੰਦਾ ਹੁਣ ਮੇਰਾ ਮਨ ਬਦਲ ਗਿਆ ਮੈਂ ਸੇਵਾ ਕਰੂੰਗਾ ਅਧਿਕਾ ਹੁਣ ਮਨ ਬਦਲ ਗਿਆ ਨਹੀਂ ਹੁਣ ਮਾਨ ਬਦਲ ਗਿਆ ਕਮਾਲ ਹੈ ਯਾਰ ਕਦੇ ਕਦੇ ਮੈਂ ਅਸਤੀਫਾ ਦੇਤਾ ਕਦੇ ਮੈਂ ਅਸਤੀਫਾ ਦਿੱਤਾ ਨਹੀਂ ਕਦੇ ਮੇਰਾ ਅਸਤੀਫਾ ਮੋੜ ਤੋ ਹੁਣ ਮੇਰਾ ਅਸਤੀਫਾ ਲੈ ਲਓ ਲੋਕਾਂ ਨੂੰ ਕੀ ਸਮਝਿਆ ਯਾਰ ਤੁਸੀਂ ਮੈਂ ਤਾਂ ਕਹਿੰਦਾ ਜੁਰਮਾਨਾ ਲੱਗਣਾ ਚਾਹੀਦਾ ਸਾਰਾ ਖਰਚਾ ਉਹ ਤੋਂ ਲੈਣਾ ਚਾਹੀਦਾ ਆ ਵੋਟਾਂ ਦਾ ਵੀ ਤੈਨੂੰ 5 ਸਾਲ ਵਾਸਤੇ ਚੁਣਿਆ ਤੂੰ ਸੇਵਾ ਕਰ ਜਾਂ ਤਾਂ ਇਹ ਹੋਵੇ ਨਾ ਹੁਣ ਜੇ ਦੁਬਾਰੇ ਚੁਣਿਆ ਗਿਆ ਦੀ ਤਨਖਾਹ ਵਧੂ ਜਦ ਤਏ ਹੋਵੇ ਵੀ ਮੈਂ ਨਾ ਮਾ ਚੁਣਿਆ ਗਿਆ ਹੁਣ ਤਨਖਾਹ ਵਧ ਹੋਊ ਨਾ ਨਹੀਂ ਹੋਊਗਾ ਸਾਰਾ ਕੁਝ ਸੋ ਬਲਕੇ ਬਲਕੇ ਸਰਕਾਰ ਵੱਲੋਂ ਸੀ ਜਿੰਨੇ ਮਰਜੀ ਕੰਮ ਕਰਾ ਲੈਂਦਾ ਕੰਮ ਲੈ ਕੇ ਆਏਗਾ ਤਾਂ ਮੈਂ ਸਾਈਨ ਕਰੂੰਗਾ ਆਹ ਬੰਦਾ ਭਗਤ ਹੈ ਪ੍ਰਮਾਤਮਾ ਨੇ ਭਗਤਾਂ ਦੀ ਵੀ ਤਾਂ ਸੁਣਨੀ ਹੁੰਦੀ ਹੈ ਓ ਭਾਈ ਆਹ شریف ਬੰਦੇ ਨੂੰ ਵੀ ਤਾਂ ਬਿਠਾਉਣਾ ਸੀ ਰੱਬ ਨੇ ਕੁਰਸੀ ਤੇ ਕਿਸੇ ਵਾਸਤੇ 베ਲੀ ਵੀ ਕਰਨੀ ਹੁੰਦੀ ਹੈ ਕੁਰਸੀ ਧੰਨਵਾਦ ਜੀ ਧੰਨਵਾਦ ਜੀ ਧੰਨਵਾਦ ਸੋ ਵੀਰੋ ਮੈਂ ਕਹਿੰਦਾ ਕਿ ਕਹਿੰਦਾ ਕਿ ਭਗਵਾਨ ਤਮਾਨ ਸਾਰੇ ਟੱਬਰ ਸਮੇਤ ਜਲੰਧਰ ਦੀਆਂ ਗਲੀਆਂ ਚ ਤੁਰੇ ਫਿਰਦਾ ਭਾਈ ਮੈਂ ਤੁਰੂੰਗਾ ਮੈਂ ਮੈਂ ਪੰਜਾਬ ਵਾਸਤੇ ਮੈਨੂੰ ਜਿੱਥੇ ਮਰਜੀ ਲੈ ਜਾਓ ਮੈਂ ਤੁਰੂੰਗਾ ਯਾਰ ਮੇਰੇ ਤੇ ਬੰਦੀ ਲਾਈ ਆ ਕਹਿੰਦੇ ਭਗਵਾਨ ਤਮਨ ਨੂੰ ਨਹੀਂ ਇੱਥੇ ਆਉਣਾ ਚਾਹੀਦਾ ਕਿਉਂ ਨਹੀਂ ਆਉਣਾ ਚਾਹੀਦਾ ਭਾਈ ਆ ਪੰਜਾਬ ਹੈ ਮੇਰਾ ਪੰਜਾਬ ਹੈ ਦੁਕਾਨਾਂ ਨੇ ਮੇਰੀਆਂ ਦੁਕਾਨਾਂ ਨੇ ਕਿਉਂ ਨਹੀਂ ਆਉਣਾ ਚਾਹੀਦਾ ਮੈਨੂੰ ਗਲੀਆਂ 'ਚ ਮੈਨੂੰ ਦਾਨਸ਼ਮੰਦਾ ਬਸਤੀ 'ਚ ਮੈਨੂੰ ਬਸਤੀ ਛੇਕ ਬਸਤੀ 'ਚ ਮੈਨੂੰ ਮਾਂ ਕਬੀਰ ਦਾਸ ਮੁਹੱਲੇ 'ਚ ਮੈਨੂੰ ਮੈਨੂੰ ਸਾਰਿਆਂ ਤੁਹਾਡੇ ਵਾਲੇ ਮੁਹੱਲਿਆਂ 'ਚ ਆਉਣਾ ਕਿਉਂ ਨਹੀਂ ਚਾਹੀਦਾ ਕੌਣ ਇਹ ਚੈੱਕ ਅਗਰ ਭਗਵਾਨ ਜੀ ਵੋਟਾਂ ਮੰਗਸਾ ਰੱਖਿਓ ਨਹੀਂ ਮੰਗਸਦਾ ਐਸਾਸ ਜਲੰਧਰ ਵਾਲਿਓ ਸਰ ਭਗਵਾਨ ਜੀ ਜਿੰਦਾਬਾਦ ਜਲੰਧਰ ਵਾਲਿਓ ਐਸਾਸ ਸਾਬਕ ਸਿਖਾਇਓ ਦੁਬਾਰਾ ਪੰਜਾਬ ਚ ਕੋਈ ਇਸਤੀਫਾ ਦੇਣ ਦੀ ਹਿੰਮਤ ਨਾ ਕਰੇ ਇਹ ਮਜਾਦ ਸਮਝ ਲਿਆ ਯਾਰ ਲੋਕਤੰਤਰ ਨੂੰ ਮਜਾਦ ਸਮਝ ਲਿਆ ਯਾਰ ਤੁਸੀਂ ਐਮਪੀ ਬਣ ਕੇ ਐਮਪੀ ਬਣੇ ਰੋ ਦੁਬਾਰਾ ਬਣਨ ਦੀ ਕੋਸ਼ਿਸ਼ ਕੀਤੀ ਬਣ ਗਿਆ ਉਹ ਬੇਲਾ ਕਰਦਾ ਅਰੇੜੀਆਂ ਮੁੱਛਾਂ ਨਹੀਂ ਫਿਰਦਾ ਮੈਂ ਇਹ ਕਹਦਾ ਸੀ ਮੈਂ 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 ਤੁਹਾਨੂੰ ਅੰਦਰਲੀ ਗੱਲ ਦੱਸ ਦਿੰਦਾ ਹੁਣ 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 ਉਹਨੂੰ ਹਰਾਉਣ ਨੂੰ ਫਿਰਦਾ ਵੀ ਇਹਨੇ ਮੈਨੂੰ ਮਰਵਾਇਆ ਮੈਂ ਇਹਨੂੰ ਮਰਵਾਂ ਯਾਰ ਕਿਹੜੇ ਚੱਕਰਾਂ 'ਚ ਲੋਕ ਪਾਤੇ ਯਾਰ ਤੁਸੀਂ ਦੋ ਬੰਦਿਆਂ ਕਰਕੇ ਯਾਰ 15 ਲੱਖ ਬੰਦਾ ਫੂਲੀ ਤੇ ਟੰਗਿਆ ਤੁਸੀਂ ਕਿਹੜੀ ਗੱਲ ਐ ਯਾਰੇ ਸਹੀ ਐ ਨਾ ਮੈਂ ਭਾਸ਼ਣ ਦੇਣ ਨਹੀਂ ਆ ਮੈਂ ਗੱਲ ਕਰ ਪੁੱਛਣਾ ਐ ਤੁਹਾਨੂੰ ਯਾਰ ਇੱਕ ਬੰਦਾ ਐਮਐਲਏ ਬਣ ਗਿਆ ਸੱਤਾਧਾਰੀ ਪਾਰਟੀ ਚੋਂ ਬਣ ਗਿਆ ਜਦੋਂ ਮੇਥੋਂ ਮੇਥੋਂ ਮੈਂ ਕੋਈ ਗ੍ਰਾਂਟ ਨਾ ਦਿੱਤੀ ਹੋਵੇ ਦੁਬਾਰਾ ਅਸਤੀਫਾ ਦੇ ਕੇ ਕਹਿੰਦਾ ਹੁਣ ਮੈਨੂੰ ਇਦੋਂ ਐਮਐਲਏ ਬਣਾਓ ਕੀ ਗੱਲ ਵੀ ਪਹਿਲਾਂ ਹੈ ਨਹੀਂ ਸੀ ਤਰਖਾਹ ਵੱਜੂਗੀ ਪੈਨਸ਼ਨ ਵੱਜੂਗੀ ਹਾਂ ਤੈਨੂੰ ਆਇਆ ਐ ਕਿ ਮੈਂ ਬੀਜੇਪੀ ਵਾਲੇ ਪਾਸੇ ਬਣ ਜੂਗਾ ਤਾਂ ਮੈਨੂੰ ਲੁੱਟਦਾ ਮੌਕਾ ਮੇਜੂ ਉਹ ਤਾਂ ਮਿੱਤਰਾ ਫਿਰ ਉਧਰੋਂ ਵੀ ਬਨ ਜੇਗਾ ਤਾਂ ਵੀ ਨਹੀਂ ਮਿਲਣਾ ਫਿਰ ਉਹ ਤਾਂ ਪਰਚੇ ਪਏ ਨੇ ਫਿਰ ਉਹ ਤਾਂ ਮੈਂ ਤੈਨੂੰ ਪੁੱਠੇ ਆ ਸਮਝਾਇਆ ਸੀ ਨਾ ਕਰੇ ਕੰਮ ਨਾ ਕਰ ਪੁਰਾਣੇ ਪੁਰਾਣੇ ਭੁੱਲ ਜਾਂਦੇ ਆ ਕੋਈ ਗੱਲ ਨਹੀਂ ਹੁਣ ਠੀਕ ਕਰ ਲੈ ਨਾ ਬਹੁਤੇ ਸਿਆਣੇ ਉਹ ਸਿਆਣੇ ਕਹਿੰਦੇ ਆ ਨਾ ਜਿਹੜਾ ਬਾੜਾ ਸਿਆਣਾ ਕਾਹ ਹੁੰਦਾ ਓ ਕਾਹ ਕਾਹ ਬਸ ਕਹਿਣਾ ਚਾਹੁੰਦਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਡਾਉਣ ਵਾਲਿਆਂ ਨੂੰ ਖੁੰਝੇ ਲਾਓ ਦੁਬਾਰਾ ਜ਼ਿੰਦਗੀ ਚ ਪਰਚਾ ਨਾ ਭਰੇ ਬੰਦਾ ਹੋਏ ਯਾਰ ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ ਨਹੀਂ ਜਮਾਨਤ ਹੁਣ ਜੱਤੋ ਜੂ ਅਗਲੀ ਵਾਰ ਮੈਂ ਤਾਂ ਕਹਿੰਦਾ ਕਾਨੂੰਨ ਲਿਆਈਏ ਆਪਾਂ ਕਿ ਜਿਹੜਾ ਐਦਾਂ ਧੋਖਾ ਦੇਵੇ ਉਹ ਦੁਬਾਰਾ ਜ਼ਿੰਦਗੀ ਚ ਵੋਟਾਂ 'ਚ ਖੜਾ ਨਾ ਹੋ ਸਕੇ ਕਿੰਝੋ ਛੱਡ ਕੇ ਚਲੇ ਜਾਂਦੇ ਆ ਮੈਂ ਐਮਪੀ ਰਿਆਂ ਮੈਂ ਦੋ ਵਾਰੀ ਐਮਪੀ ਰਿਆਂ ਮੈਂ ਦੋਨੋਂ ਵਾਰੀ ਬਰੋਤੀ ਤੇ ਚੈਂਪੀ ਰਿਆਂ 14 ਤੋਂ 19 ਤੱਕ ਮੈਂ ਐਮਪੀ ਰਿਆਂ 14 ਤੋਂ 17 ਤੱਕ ਕਾਲੀ ਦਲ ਸੀ 17 ਤੋਂ 22 ਤੱਕ ਮੈਂ ਐਮਪੀ ਰਿਆਂ 17 ਤੋਂ 22 ਤੱਕ ਕੈਪਟਨ ਸੀ ਮੈਂ ਤਾਂ ਕਦੇ ਅਸਤੀਫਾ ਦਿੱਤਾ ਨਹੀਂ ਵੀ ਮੈਂ ਉਧਰਲੇ ਪਾਸਿਓਂ ਜੀ ਕਿਉਂਕਿ ਮੈਨੂੰ ਪਤਾ ਸੀ ਮੈਂ ਪੈਸੇ ਖਾਣੇ ਨਹੀਂ ਕੰਮ ਮੇਰੇ ਰੁਕਣੇ ਨਹੀਂ ਮੈਨੂੰ ਕੀ ਪ੍ਰੋਬਲਮ ਹੈ 22 ਚ ਕਿਉਂਕਿ ਮੈਂ ਮੁੱਖ ਮੰਤਰੀ ਬਣ ਗਿਆ ਇਸੇ ਕਰਕੇ ਮੈਨੂੰ ਅਸਤੀਫਾ ਦੇਣਾ ਪਿਆ ਅੱਜ ਸਗਰੂਰ ਤੋਂ ਮੀਤ ਹੇਰ ਹੈ ਪਰ ਜੇ ਕੋਈ ਐਦਾਂ ਦੇ ਹਾਲਾਤ ਨੇ ਤਾਂ ਅਸਤੀਫਾ ਦੇ ਦੋ ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਮੈਂ ਐਮਪੀ ਬਣ ਗਿਆ ਮੈਂ ਜੀ ਸਰਕਾਰ ਵਾਲੇ ਪਾਸੋਂ ਨਹੀਂ ਬਣਿਆ ਮੈਂ ਹੁਣ ਅਸਤੀਫਾ ਦੇਉਂਗਾ ਹੁਣ ਮੈਨੂੰ ਉਧਰੋਂ ਵੋਟਾਂ ਪਾਓ ਉਹ ਹਜੇ ਓਏ ਸ਼ੀਤਲ ਸਿੰਘ ਓਏ ਹਜੇ ਤੇਰੇ ਮੈਨੂੰ ਲੱਗਦਾ ਝਾਰੂ ਵਾਲੇ ਪੋਸਟਰ ਵੀ ਲੱਗੇ ਪਏ ਹੋਣ ਓਏ ਹਜੇ ਇੱਥੇ ਕਿਤੇ ਲਗੇ ਪਏ ਹੋਣੇ ਹਜੇ ਓਏ ਉਹ ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹਜੇ ਉਹਦਾ ਰੰਗ ਜਾਂ ਫਿੱਟ ਲੈਣ ਦਿੰਦਾ ਹੁਣ ਫੁੱਲ ਵਾਲੇ ਲਾ ਲੈ ਸੋ ਮੇਰੇ ਨਾਲ ਨਾ ਪੰਗਾ ਲਿਓ ਮੈਂ ਇਹਨੂੰ ਕਹਿਣਾ ਵੱਡੇ ਇਨਕਲਾਬੀ ਆਗੇ ਤਿਆਗ ਕਰਨੇ ਪੈਂਦੇ ਆ ਲੋਕਾਂ ਦੇ ਜਨਮ ਚ ਵਸਣ ਵਾਸਤੇ ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ ਨਸ਼ੇ ਬਕਾਉਣ ਚ ਲਾਟਰੀਆਂ ਚ ਮੈਂ ਬਥੇਰਾ ਕਿਹਾ ਓਏ ਨਾ ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ ਫਲਾਣੇ ਦੇ ਘਰ ਵਾਲੀ ਫਲਾਣੇ ਨੂੰ ਐ ਕਮਾਲ ਐ ਯਾਰ ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ ਮੈਂ ਅੱਜ ਤੋ 20 ਸਾਲ ਪਹਿਲਾਂ 25 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਲੈਣਾ ਸੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਮਾ ਲੈਦਾ ਬਤੇਰੇ ਮੈਂ ਇਥੋ ਇਥੋ ਲੋਕਾਂ ਚੋਂ ਪੈਸੇ ਕਮਾਉਂਗਾ ਹਰੇਕ ਨੂੰ ਹਰ ਇੱਕ ਵਾਰਗਾ ਨਹੀਂ ਸਮਝੀਦਾ ਹੁੰਦਾ ਸ਼ੀਤਲ ਸਿੰਘ ਗੱਲ ਯਾਦ ਕਰ ਲੈ ਮੇਰੀ ਅੱਜ ਬਹੁਤ ਜਿਹੜੇ ਤੂੰ ਕਰਨਿਆ ਤੂੰ ਕਰ ਜਿਹੜੇ ਤੂੰ ਕਰਨਿਆ ਫੇਸਬੁੱਕ ਤੇ ਪੈਣੀ ਕਿਤੇ ਮੈਂ ਕਰ ਦੂੰਗਾ ਮੈਂ 5 ਤਰੀਕ ਨੂੰ 5 ਤਰੀਕ ਨੂੰ ਕੋ ਕਰਦਾ ਕੱਲ ਨੂੰ ਕਰ ਕੱਲ ਨੂੰ ਕਰ चल ਮੇਰਾ ਵੀ ਚੈਲੰਜ ਹੈ ਤੂੰ 5 ਤਰੀਕ ਦੀ ਵੇਟ ਕਿਉਂ ਕਰਦਾ 5 ਤਰੀਕ ਦੀ ਵੇਟ ਕਿਉਂ ਕਰਨਾ ਕੱਲ ਨੂੰ ਕਰ ਕੱਲ ਨੂੰ ਕਰ ਹੁਣੇ ਕਰ ਅੱਜ ਸ਼ਾਮ ਨੂੰ ਕਰ ਕਮਾਲ ਹੈ ਯਾਰ ਕਿਸੇ ਤੇ ਵੀ ਇਲਜ਼ਾਮ ਲਾ ਦਿੰਦੇ ਹੋ ਯਾਰ ਕੇਜਰੀ ਵਾਲ ਤੇ ਇਲਜ਼ਾਮ ਲਾਤਾ ਫਰਾਨੇ ਬੰਦੇ ਨੇ ਕਿਹਾ ਸੀ ਕੇਜਰੀਵਾਲ ਨੇ ਐ ਕਿਹਾ ਉਹਨੂੰ ਐਨੇ ਪੈਸੇ ਦੇ ਦੇ ਕੇਜਰੀਵਾਲ ਤੇ ਵਿਚਨਾਮੋ ਨਿਸ਼ਾਨ ਨਹੀਂ ਉਹ ਜਾ ਕੇ ਜੇਲ੍ਹ ਚ ਮਾਰਿਆ ਹੁਣ ਫਿਰ ਆਪਾਂ ਨੂੰ ਜੇਲ੍ਹ ਦੇਖਣੀ ਹੈ ਨਾ ਇਹਨੇ ਪਤਾ 5 ਤਰੀਕ ਕਿਉਂ ਕਹੀ ਹੈ ਇਹਨੂੰ ਆਇਆ 5 ਤਰੀਕ ਤੱਕ ਡਰ ਕੇ ਮੇਰੇ ਨਾਲ ਗੱਲ ਕਰ ਲੈਣਗੇ ਵੀ ਐ ਕਰ ਤੈਨੂੰ ਛੱਡ ਉਹ ਮੈਂ ਨਹੀਂ ਛੱਡਦਾ ਤੂੰ ਲਾਲ ਇਲਜ਼ਾਮ ਜਿਹੜੇ ਲਾਉਣਾ ਹੈ ਭਗਤ ਸਿੰਘ ਨਾਲ ਦੁਗਣੀ ਤੋਂ ਜ਼ਿਆਦਾ ਉਮਰ ਜਿਉਂ ਬੈਠਾ ਭਗਤ ਸਿੰਘ ਨਾਲੋਂ ਦੁਗਣੀ ਤੋਂ ਜ਼ਿਆਦਾ ਉਮਰ ਜਿਉਂ ਬੈਠਾ ਅੱਜ ਕੱਲ ਮਰਦਾ ਅੱਜ ਮਰ ਜੂਗਾ ਮੈਂ ਪਰ ਐਸ ਤਾ ਤੇਰੇ ਵਰਗੇ ਇਹ ਜੇ ਗਦਾਰਾਂ ਦਾ ਲੋਕਾਂ ਦੇ ਧੋਖੇ ਵੱਜ ਜਾਂਦਾ ਮੈਂ ਕੋਈ ਲਿਹਾਜ਼ ਨਹੀਂ ਕਰਨਾ ਦੇਖ ਲਈ ਹੁੰਦਾ ਕੀ ਆ ਹੁਣ ਫੇਰ ਕੱਲੇ ਯਾਰ ਕੋਈ ਐਸੀ ਗਲੀਆਂ ਚ ਫੇਰ ਫੇਰ ਲਾਤੇ ਯਾਰ ਅਸਤੀਫਾ ਦੇ ਕੇ ਹੁਣ ਮੈਨੂੰ ਪਾਓ ਜੀ ਹੁਣ ਮੈਨੂੰ ਇਧਰੋਂ ਪਾਓ ਜੀ ਕਿਉਂ ਪਾਓ ਜੀ ਜਮਾਨਤਾ ਜ਼ਰਤ ਕਰਾਓ ਇਹਨਾਂ ਦੀਆਂ ਜਮਾਨਤਾ ਜ਼ਬਤ ਕਰਾਓ ਇਹਨਾਂ ਦੀ ਜੇ ਚਾਹਣੋ ਹਾਂਜ ਮੰਦਾ ਦਾ ਤੋਂ ਜੇ ਦੀਆਂ ਦੋਨਿਆਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾਓ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਵੰਦੇ ਮਕਰਮ ਬੋਲੇ ਸੋਨਿਆਲ ਸਾਰਾ ਸਮਾਜ ਇਕੱਠੇ ਰਹੋ ਏਕਾ ਰੱਖੋ ਜਮਾਨਤਾ ਜ਼ਬਤ ਕਰਾਓ ਅਜੇ ਦੁਬਾਰਾ ਜ਼ਿੰਦਗੀ ਚ ਵੋਟਾਂ ਚ ਖੜਨ ਬਾਰੇ ਸੋਚਣ ਨਾ